ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਤਲਵੰਡੀ ਭਾਈ ਵੀ ਰਹਿ ਜਾਂਦਾ ਜੀ ਤੇ ਇੱਕ ਸਾਈਡ ਤੇ ਡਗਰੂ ਵਾਲੇ ਫਾਟਕ ਰਹਿ ਜਾਂਦੇ ਆ ਜੀ, ਪਿੰਡ ਡਗਰੂ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨੀਲੀ ਰਾਵੀ ਦਾ ਤੋਹਫਾ ਲੈ ਕੇ ਆਏ ਆ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕੀਤੀ ਆ, ਘਰੇਲੂ ਪਸ਼ੂ ਆ ਜੀ, ਕੋਈ ਵਪਾਰ ਦਾ ਕੰਮ ਨਹੀਂ, ਗਿਣਤੀ ਦੇ ਬਾਈ ਕੋਲ ਪਸ਼ੂ ਰੱਖੇ ਹੋਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਅਮਰ ਸਿੰਘ ਜੀ, ਪਿੰਡ ਕਾਹਨ ਸਿੰਘ ਵਾਲਾ,
ਤਹਿਸੀਲ ਤੇ ਜ਼ਿਲ੍ਹਾ ਜੀ।
ਜ਼ਿਲ੍ਹਾ ਮੋਗਾ ਜੀ, ਤਹਿਸੀਲ ਮੋਗਾ।
ਠੀਕ ਆ, ਆਪਣਾ ਘਰ ਬਾਈ ਕਿਹੜੇ ਰਾਹ ਤੇ ਰਹਿ ਜਾਂਦਾ ਜੀ?
ਇਹ ਰਹਿ ਜਾਂਦਾ ਜੀ ਦੌਲਤਪੁਰੇ ਵਾਲੇ ਰਾਹ ਤੇ, ਤੇ ਸੱਦੇ ਵਾਲੇ ਨੂੰ ਜਿਹੜਾ ਮੋੜ ਮੁੜਦਾ ਇਹ ਮੋੜ ਤੇ ਆ।
ਠੀਕ ਆ, ਉਹ ਟੀ ਪੁਆਇੰਟ ਤੇ ਆ ਜਾਂਦਾ ਜੀ।
ਹਾਂਜੀ
ਠੀਕ ਆ, ਘਰ ਦੀ ਹੈ ਜੀ ਝੋਟੀ?
ਹਾਂਜੀ, ਘਰ ਦੀ ਹੈ।
ਸੂਆ ਕਿੰਨਵਾਂ ਜੀ?
ਪਹਿਲੇ ਸੂਏ ਜੀ।
ਦੰਦੋ ਜੀ?
ਦੰਦੋਂ ਚੌਗੀ ਹੈ ਜੀ।
ਮੂੰਹ ਤੋਂ ਚਾਰ ਦੰਦ।
ਹਾਂਜੀ,
ਠੀਕ ਆ, ਸਮਾਂ ਕਿੰਨਾ ਲਊਗੀ ਜੀ?
ਸਮਾਂ ਲਊਗੀ ਜੀ ਇਹ 5 ਕੁ ਦਿਨ, 6 ਦਿਨ ਹਾਂਜੀ ਹਾਂਜੀ ਹਾਂਜੀ, ਇੰਨੇ ਕੁ ਦਿਨ।
ਹਫ਼ਤੇ ਦੇ ਆਸ-ਪਾਸ ਲੈ ਜੂ, ਚਲੋ ਵੱਧ ਘੱਟ ਹੋ ਸਕਦੇ ਆ। ਪਹਿਲੇ ਸੂਏ ਕਿੰਨਾ ਪਿਆ ਜੂ ਕਰਮ ਵਾਲੀ?
ਪਹਿਲੇ ਸੂਏ ਪਿਆ ਹੀ ਜਾਊ 11 ਕੁ ਲੀਟਰ ਜੀ।
ਬਾਕੀ ਸੇਵਾ ਦਾ।
ਹਾਂਜੀ
ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਨਾ ਪੂਰੀ ਗਾਰੰਟੀ ਹੈ ਜੀ, ਪੂਰੀ ਗਾਰੰਟੀ।
ਜਿਹੜਾ ਇਹਦੇ ਸੀਮਨ ਲੱਗਿਆ ਉਹ ਕਿਹੜਾ ਲੱਗਿਆ ਜੀ?
ਇਹ ਰੋਡਿਆਂ ਵਾਲੇ ਸਾਹਣ ਦਾ ਲੱਗਾ ਜਿਹੜਾ ਭੋਲੇ ਦਾ ਜਿਹੜਾ।
ਠੀਕ ਆ, ਬਾਈ ਭੋਲੇ ਕੋਲ ਆ ਜੀ।
ਹਾਂਜੀ,
ਠੀਕ ਆ, ਜਿਹੜਾ ਬਾਈ ਭੋਲੇ ਕੋਲ ਆ ਜੀ ਉਹਦਾ ਸੀਮਨ ਲੱਗਿਆ ਵਾ। ਤੋਰ ਦਿਓ ਜੀ ਨਾਲ ਦੀ ਨਾਲ। ਸੂਆ ਬਾਈ ਦੱਸਦਾ ਕਿ ਪਹਿਲਾ ਜੀ, ਪਹਿਲਾ ਦੱਸ ਦਿੰਨੇ ਆ ਬਈ। ਹਾਈਟ ਇਹਦੀ ਨਾਰਮਲ ਜੀ ਆ ਜੀ, ਕੋਈ ਵੀਰ ਬਾਹਲੀ ਵੱਡੀ ਮੰਨ ਕੇ ਨਾ ਆਵੇ, ਪਰ ਸੰਭੀ ਭਲੀ ਪੂਰੀ ਆ ਜੀ। ਵਜਨ ਵਜੂਦ ਬੜਾ ਚੰਗਾ। ਰੋਡਿਆਂ ਵਾਲੇ ਸਾਹਣ ਦਾ ਬਾਈ ਕਹਿੰਦਾ ਇਹਦੇ ਸੀਮਨ ਲੱਗਿਆ ਵਾ, ਜਿਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਲੈ ਸਕਦੇ ਆ। ਪਹਿਲੇ ਸੂਏ ਬਾਈ ਦੱਸਦਾ ਕਿ ਉਮੀਦ ਤਾਂ 11 ਕਿਲੋ ਦੀ ਆ, ਬਾਕੀ ਦੁੱਧ ਵੀਰੇ ਹੁੰਦਾ ਸੇਵਾ ਦਾ। ਮੋੜ ਲਿਆਓ ਜੀ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਾਰੰਟੀ ਆ, ਬਾਕੀ ਫੇਸ ਕੁਆਲਿਟੀ ਸੋਹਣੀ ਆ। ਨੀਲੀ ਰਾਵੀ ਦਾ ਆਪਾਂ ਤੋਹਫਾ ਕਹਿ ਸਕਦੇ ਆ। ਤਿਆਰੀ ਵੀ ਸੋਹਣੀ ਕਰਦੀ ਆਉਂਦੀ ਆ। ਬਾਕੀ ਹਜੇ ਵੀਰੇ 5 ਦਿਨ ਪਏ ਆ, 5 ਦਿਨਾਂ ਤੱਕ ਤਾਂ ਹਵਾਨਾ ਹੋਰ ਵੀ ਟੌਪ ਦਾ ਤਿਆਰ ਕਰ ਲੈਣਾ। ਗੋਲ ਪਿੱਠ ਪੂੜਾ ਜੀ, ਲਗਭਗ ਤੁਸੀਂ ਲਾ ਲਓ ਅੰਦਾਜ਼ਾ ਬਈ 2 ਫੁੱਟ ਵਾਂਗੂ ਚੌੜਾ ਹੋਊਗਾ ਪਿੱਠ ਪੂੜਾ। ਹਵਾਨਾ ਤੁਹਾਨੂੰ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ। ਐਨ ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਕ ਭੂਰਾ ਵੀ ਨਹੀਂ ਥਣ।
ਨੰਬਰ
ਇਧਰਲੇ ਪਾਸੇ ਤੇ ਵੀ ਚੈੱਕ ਕਰ ਲਓ। ਬਾਲ ਢਿੱਲਾਂ ਜਿਹੜੀਆਂ ਹਵਾਨੇ 'ਚ ਤੁਸੀਂ ਦੇਖ ਰਹੇ ਹੋ, ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ।
98।
ਬਾਕੀ ਸਿੰਗ ਵੀ ਕੁੰਡਾ, ਫੇਸ ਕੁਆਲਿਟੀ ਵੀ ਸੋਹਣੀ ਆ, ਸੰਭੀ ਭਲੀ ਪੂਰੀ ਚੰਗੀ ਆ, ਕੋਈ ਐ ਨਹੀਂ ਵੀਰੇ, ਸੇਵਾ ਵਾਲੇ ਘਰੇ ਆ, ਫੁੱਲ ਸੇਵਾ ਮਾਲਕਾਂ ਦੀ। ਤੇ ਡਿਮਾਂਡ ਕੀ ਰਹਿਣ ਵਾਲੀ ਆ ਜੀ ਇਹਦੀ?
ਡਿਮਾਂਡ ਜੀ ਇੱਕ ਵੀਹ।
ਹੋ ਜੂ ਮਾਨਤਾਨ ਜੀ?
ਹੋ ਜੂਗਾ।
ਠੀਕ ਆ ਜੀ। 1,20,000 ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਜਿਹੜੇ ਨੀਲੀ ਰਾਵੀ ਨੂੰ ਪਿਆਰ ਕਰਦੇ ਆ ਉਹਨਾਂ ਵਾਸਤੇ ਤੋਹਫਾ ਮੰਨ ਸਕਦੇ ਆ। ਵਿੱਚੋਂ ਮਾਣ ਤਾਣ ਹੋ ਜਾਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।